ਸਮਾਣਾ ਵਿੱਚ ਲਗੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦੇ ਅਸਤੀਫਿਆਂ ਦੀ ਝੜੀ। ਹਲਕਾ ਸਮਾਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਦਰਜਨ ਦੇ ਕਰੀਬ ਸਰਕਲ ਪ੍ਰਧਾਨਾਂ ਵੱਲੋਂ ਦਿੱਤਾ ਗਿਆ ਅਸਤੀਫਾ। ਸ੍ਰੀ ਅਸ਼ੋਕ ਮੋਦਗਿੱਲ ਤੇ ਰਾਣਾ ਸੇਖੋਂ ਵੱਲੋਂ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦੇ ਅਹੁਦਿਆਂ ਤੋਂ ਅਸਤੀਫਾ। ਦੱਸਿਆ ਜਾਂਦਾ ਹੈ ਕਿ ਰਘੁਜੀਤ ਸਿੰਘ ਵਿਰਕ ਦੀ ਅਗਵਾਈ ਹੇਠ ਰਘਬੀਰ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਹਟਾਏ ਜਾਣ ਦੇ ਰੋਸ ਵਿੱਚ ਅੱਜ ਸ਼ਹਿਰ ਅੰਦਰ ਅਕਾਲੀ ਦਲ ਦੇ ਆਗੂਆਂ ਵੱਲੋਂ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਅਤੇ ਸਰਕਲ ਪ੍ਰਧਾਨਾਂ ਵੱਲੋਂ ਇਲਜ਼ਾਮ ਲਗਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਆਪਣੀਆਂ ਮਨਮਾਨੀਆਂ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਵਾਨ ਥਰੇਜਾ ਨਾਲ ਸ਼ਾਮ ਬਜਾਜ ਦੀ ਰਿਪੋਰਟ।
ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਅਕਾਲੀ ਦਲ ਦੇ ਜਿਹੜੇ ਆਗੂ ਹੈ, ਉਹਨਾਂ ਵੱਲੋਂ ਤੇ ਸਰਕਲ ਪ੍ਰਧਾਨ ਹੈ ਸਮਾਣਾ ਹਲਕੇ ਦੇ, ਉਹਨਾਂ ਵੱਲੋਂ
ਅਸ਼ੋਕ, ਅਸ਼ੋਕ, ਲੱਗੇ ਰਹੋ ਯਾਰ ਤੁਸੀਂ। ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਜਿੰਦਾਬਾਦ, ਜਿੰਦਾਬਾਦ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਜਿੰਦਾਬਾਦ, ਜਿੰਦਾਬਾਦ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ। ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ। ਸੁਖਬੀਰ ਬਾਦਲ ਮੁਰਦਾਬਾਦ, ਸੁਖਬੀਰ ਬਾਦਲ ਮੁਰਦਾਬਾਦ।
ਇਹਨਾਂ ਵੱਲੋਂ ਫੂਕਿਆ ਜਾ ਰਿਹਾ ਹੈ, ਵਿਰੋਧ ਅਕਾਲੀ ਦਲ ਦੇ ਵਰਕਰ ਕਰ ਰਹੇ ਹੈ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਰਘੁਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੀ ਅਗਵਾਈ ਦੇ ਵਿੱਚ ਰਘੁਜੀਤ ਵਿਰਕ ਅ, ਰਘੁਜੀਤ ਵਿਰਕ ਦੀ ਅਗਵਾਈ ਦੇ ਵਿੱਚ ਜਥੇਦਾਰ ਰਘਬੀਰ ਸਿੰਘ ਜੀ ਨੂੰ ਅਕਾਲ ਤਖਤ ਦਾ ਹਟਾਇਆ ਗਿਆ, ਇਹਦੇ ਰੋਸ ਵਜੋਂ ਅਸੀਂ ਅੱਜ ਸਮੁੱਚਾ ਅਕਾਲੀ ਦਲ ਹਲਕਾ ਸਮਾਣਾ ਤੋਂ ਅਸਤੀਫਾ ਦੇਣ ਜਾ ਰਹੇ ਹਾਂ। ਤੇ ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਕਿ ਸਿੱਖ ਸੰਗਤ ਨੂੰ ਅਪੀਲ ਵੀ ਕਰਦੇ ਹਾਂ, ਵੱਧ ਤੋਂ ਵੱਧ ਆਪਾਂ ਸੜਕਾਂ ਤੇ ਆਈਏ ਤੇ ਇਸ ਜਿਹੜਾ ਰਘਬੀਰ ਰਘੁਜੀਤ ਵਿਰਕ ਦਾ ਵਿਰੋਧ ਕਰੀਏ ਤੇ ਉਹਦਾ ਅਸੀਂ ਪੁਤਲਾ ਫੂਕ ਰਹੇ ਹਾਂ। ਸਾਰੀ ਸੰਗਤ ਸਮਾਣੇ ਦੀ ਰਲ ਕਰ, ਸਾਰੇ ਸਰਕਲ ਪ੍ਰਧਾਨ ਅਸੀਂ ਰਲ ਕੇ ਰਘੁਜੀਤ ਵਿਰਕ ਦਾ ਪੁਤਲਾ ਫੂਕ ਰਹੇ ਹਾਂ।
ਅੱਗੇ ਅਸਤੀਫਾ ਦੇ ਰਹੇ ਹੋ ਅਕਾਲੀ ਦਲ ਤੋਂ ਅੱਜ?
ਹਾਂਜੀ, ਅਸੀਂ ਜਿੰਨਾ ਵੀ ਸਾਡਾ ਪੂਰਾ ਸਮਾਣੇ ਦਾ ਹਲਕਾ ਸਮਾਣਾ ਦਾ ਸਰਕਲ ਨੇ ਜੀ, ਸ਼ਹਿਰੀ ਸਰਕਲ, ਦਿਹਾਤੀ ਸਰਕਲ, ਗਾਜੇਵਾਲ ਸਰਕਲ, ਰਾਜਲਾ ਸਰਕਲ, ਨਵਾਂਗੋ ਸਰਕਲ, ਫਤਿਹਪੁਰ ਸਰਕਲ, ਰਖੜਾ ਸਰਕਲ, ਖੇੜੀ ਮਾਨੀਆ ਸਰਕਲ, ਟੋਟਲ ਨੌਂ ਦੇ ਨੌਂ ਸਰਕਲ ਅਸੀਂ ਅਕਾਲੀ ਦਲ ਤੋਂ ਅਸਤੀਫਾ ਦੇ ਰਹੇ ਹਾਂ ਤੇ ਜਥੇਦਾਰ ਰਘਬੀਰ ਸਿੰਘ ਦੀ ਅਗਵਾਈ ਦੇ ਵਿੱਚ ਉਨ ਉਹਨਾਂ ਨੂੰ ਉਹਨਾਂ ਨੂੰ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਅਸਤੀਫਾ ਦੇ ਰਹੇ ਹਾਂ ਜੀ।
ਸਰਦਾਰ ਰਘੁਜੀਤ ਸਿੰਘ ਵਿਰਕ ਜੀ ਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਸਤਿਕਾਰਯੋਗ ਨੇ ਉਹ ਅੰਤਰਿਮ ਕਮੇਟੀ ਦੇ ਉਹਨਾਂ ਨੇ ਬਹੁਤ ਪੁੱਠੇ ਕੰਮ ਕੀਤੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਇੱਕ ਖਾਸ ਬੰਦੇ ਦੇ ਰਿਸ਼ਤੇਦਾਰ ਨੇ, ਇਸ ਕਰਕੇ ਉਹਨਾਂ ਨੂੰ ਸਾਰੀਆਂ ਪਾਵਰਾਂ ਪੰਜਾਬ ਨੂੰ ਜਿਹੜੀ ਪਾਰਟੀ ਨੂੰ ਖਤਮ ਕਰਨ ਵਾਸਤੇ ਦੇ ਰੱਖੀਆਂ ਨੇ। ਮੈਂ ਇਸ ਕਰਕੇ ਆਪਣੀ ਪੀਏਸੀ ਮੈਂਬਰ ਦੀ ਆਪਣਾ ਅਹੁਦੇ ਤੋਂ ਅੱਜ ਅਸਤੀਫਾ ਦੇ ਰਿਹਾ, ਕਿਉਂਕਿ ਸਾਡੇ ਸਮਾਣਾ ਦੇ ਵਿੱਚ ਜਿੰਨੇ ਵੀ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਮਹਾਜਨ ਨੇ, ਸਾਰਿਆਂ ਨੇ ਉਹਨਾਂ ਨੇ ਇਸ ਚੀਜ਼ ਦਾ ਦੁੱਖ ਮਨਾਇਆ ਕਿ ਆਪਣੇ ਫਾਇਦੇ ਲਈ ਦੋ ਦਸੰਬਰ ਦੇ ਜਿਹੜੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਹੁਕਮ ਕੀਤੇ ਸੀ, ਉਹ ਕੋਈ ਉਹਨਾਂ ਨੇ ਬਿਲਕੁਲ ਨਹੀਂ ਮੰਨੇ। ਜਿਹੜਾ ਉਹਨਾਂ ਨੂੰ ਆਪਣੇ ਫਾਇਦੇ ਦਾ ਲੱਗਦਾ ਉਹੀ ਸਿਰਫ ਮੰਨਦੇ ਨੇ, ਬਾਕੀ ਉਹ ਨਹੀਂ ਮੰਨਦੇ। ਸੋ ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਵੱਖ-ਵੱਖ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਜਿਹੜਾ ਗੁਰੂ ਨਾਨਕ ਲੇਵਾ ਸਿੱਖ ਸੰਗਤ ਹੈ, ਉਹਨਾਂ ਨੂੰ ਮੰਨਦੇ ਨੇ। ਉਹਨਾਂ ਦੇ ਮਨਾਂ ਦੇ ਵਿੱਚ ਰੋਸ ਹੈ ਕਿ ਜਥੇਦਾਰ ਸਾਹਿਬਾਨ ਨੂੰ ਗਲਤ ਹਟਾਇਆ ਗਿਆ, ਆਪਣੇ ਫਾਇਦੇ ਦੇ ਵਾਸਤੇ ਉਹ ਆਪਣੀਆਂ ਮਨਮਾਨੀਆਂ ਕਰ ਰਹੇ ਨੇ। ਸੋ ਸਾਰੇ ਪੰਜਾਬ ਦੇ ਵਿੱਚ ਅੱਜ ਹਰ ਇੱਕ ਜਿਹੜਾ ਵੀ ਗੁਰੂ ਨਾਨਕ ਨੂੰ ਆਪਣੇ ਗੁਰੂ ਨਾਨਕ ਸਾਹਿਬ ਦੀ ਉਹ ਮੰਨਦਾ, ਉਹਨਾਂ ਦੇ ਪਰੋਪਕਾਰਾਂ ਤੇ ਜੋ ਉਹਨਾਂ ਦੇ ਕਦ ਨਕਸ਼ੇ ਕਦਮਾਂ ਤੇ ਚੱਲਦਾ, ਉਹਨਾਂ ਦੇ ਮਨ ਨੂੰ ਹਰੇਕ ਨੂੰ ਠੇਸ ਲੱਗੀ। ਹਰੇਕ ਆਪਣੇ ਮਨ ਦੇ ਵਿੱਚ ਇਹ ਬਲਬਲੇ ਲੈ ਕੇ ਅੱਜ ਪਾਰਟੀ ਤੋਂ ਅਸਤੀਫੇ ਦੇ ਰਹੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਵੱਲੋਂ ਜੋ ਇਹ ਪਹਿਲਾਂ ਇੱਕ ਸੌ ਪੰਜ ਸਾਲ ਪਹਿਲਾਂ ਇਹ ਪਾਰਟੀ ਚੱਲੀ ਸੀ, ਉਹ ਇਹਨਾਂ ਨੇ ਉਹਦਾ ਅੰਤ ਕਰ ਦਿੱਤਾ। ਹੁਣ ਜੋ ਸਾਡੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਤੇ ਪੰਜੇ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਸੀ ਦੋ ਦੋ ਦਸੰਬਰ ਨੂੰ, ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਉਹਦੇ ਹੁਕਮਾਂ ਤੇ ਚੱਲਦੇ ਹੋਏ ਜੋ ਪਾਰਟੀ ਦੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਸੱਤ ਮੈਂਬਰੀ ਦੇ ਵਿੱਚੋਂ ਦੋ ਮੈਂਬਰ ਸਾਡੇ ਅਸਤੀਫਾ ਦੇ ਗਏ ਤੇ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਜੋ ਸਾਡੇ ਕਿਹਾ ਸੀ, ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਜੋ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਏਗੀ, ਉਸ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਲਾਮਬੰਦ ਕਰਾਂਗੇ। ਸਾਰੇ ਸਬੂਤਾਂ ਦੇ ਆਧਾਰ ਦੇ ਨਾਲ ਸਾਰੀ ਪਾਰਟੀ ਖੜੀ ਕਰਾਂਗੇ। ਤੇ ਅੱਜ ਮੈਂ ਬੜੇ ਦੁਖੀ ਮਨ ਦੇ ਨਾਲ ਇਸ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ।